ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਤੇ ਦੋਸਤੋ, ਮੁਕਤਸਰ ਮੰਡੀ ਦੋ ਹਜ਼ਾਰ ਚੌਵੀ, ਜਨਵਰੀ ਦੋ ਹਜ਼ਾਰ ਚੌਵੀ ਦੀ ਚੱਲ ਰਹੀ ਅੱਜ ਤਰੀਕ ਗਿਆਰਾਂ, ਸੁਬਾਹ ਦਾ ਮਾਹੌਲ ਆ। ਟੈਂਟ ਟੁੰਟ ਸਾਰਿਆਂ ਨੇ ਲਾਤੇ ਤੇ ਮੰਨ ਲਓ ਤਕਰੀਬਨ ਜਾਨਵਰ ਆਉਣਾ ਸ਼ੁਰੂ ਵੀ ਹੋ ਗਿਆ, ਵੀਹ ਪੱਚੀ ਪਰਸੈਂਟ ਜਾਨਵਰ ਆ ਗਏ ਤੇ ਅੱਜ ਅੱਜ ਚ ਮੰਨ ਲਓ ਸੱਤਰ ਤੋਂ ਪਝੱਤਰ ਪਰਸੈਂਟ ਜਾਨਵਰ ਆ ਜਾਣੇ। ਤੇ ਮੇਨ ਤੇਰਾਂ ਤੇ ਚੌਦਾਂ ਨੂੰ ਮੇਲਾ ਇੰਨਾ ਜ਼ਿਆਦਾ ਭਰ ਜਾਂਦਾ ਤੇ ਜਿਹੜਾ ਤੁਹਾਨੂੰ ਆਹ ਰੋਡ ਦਿਖ ਰਿਹਾ ਤੇ ਪੈਰ ਧਰਨ ਨੂੰ ਵੀ ਜਗ੍ਹਾ ਨਹੀਂ ਮਿਲਦੀ ਹਨਾ। ਟੈਂਟ ਟੁੰਟ ਸਾਰੇ ਭਰਾਵਾਂ ਨੇ, ਘੋੜਿਆਂ ਵਾਲਿਆਂ ਨੇ ਲਾ ਤੇ। ਆਪਾਂ ਬਾਹਰਲਾ ਏਰੀਆ ਜਿਹੜਾ ਬਾਹਰਲਾ ਰੋਡ ਦਿਖਾ ਰਹੇ ਆ ਤੁਹਾਨੂੰ, ਤੇ ਅੰਦਰਲੇ ਰੋਡ ਤੇ ਰਸ਼ ਇਹਦੇ ਨਾਲੋਂ ਵੀ ਜ਼ਿਆਦਾ ਫੁੱਲ ਭਰਿਆ ਹੋਇਆ ਦੇਖੋ। ਤੇ ਉਹ ਘੋੜਿਆਂ ਦਾ ਸ਼ੋਅ ਵੀ ਚੱਲ ਰਹੇ ਨੇ। ਅੱਜ ਤੀਜਾ ਦਿਨ ਆ ਸ਼ੋਅ ਦਾ ਆਪਾਂ ਮੰਨਿਆ ਜਾਵੇ ਤਾਂ। ਟੈਂਟ ਟੁੰਟ ਲਾਏ ਪਏ ਆ, ਐਨ ਰੌਣਕ ਮੇਲਾ ਪੂਰਾ ਮੇਲੇ ਤੇ। ਤੇ ਨਾਲ ਦੀ ਨਾਲ ਤੁਹਾਨੂੰ ਦਿਨ ਦਾ ਮਾਹੌਲ ਵੀ ਦਿਖਾਵਾਂਗੇ। ਹਜੇ ਤਾਂ ਸਵੇਰ ਦੇ ਅੱਠ ਕੁ ਵਜੇ ਆ। ਟੈਂਟ ਟੁੰਟ ਲਾਏ ਹੋਏ, ਜਿਹੜੇ ਜਾਨਵਰ ਆਏ ਹਜੇ ਠੰਡ ਆ ਉਹ ਵਜ੍ਹਾ ਨਾਲ ਉਹ ਵੀ ਅੰਦਰ ਹੀ ਆ ਹਜੇ। ਮੌਸਮ ਤੁਹਾਨੂੰ ਪਤਾ ਹਜੇ ਠੰਡ ਦਾ ਮਾਹੌਲ ਹੈ, ਧੁੱਪ ਧੁੱਪ ਨਿਕਲਦੀ ਨਹੀਂ ਤੇ ਹਜੇ ਗਾਹਕ ਵੀ ਮੰਨ ਲਓ ਇੰਨਾ ਚੱਲਿਆ ਨਹੀਂ ਕਰਕੇ ਨਾ। ਲਓ ਜੀ, ਇਹ ਮੰਡੀ ਦਾ ਐਂਟਰੀ ਐਂਟਰੀ ਦਾ ਦਰਵਾਜ਼ਾ ਜਿਹੜਾ ਇਹ ਵਾਲਾ। ਜੇ ਜਿੰਨਾ ਭਰਾਵਾਂ ਨੇ ਮੰਡੀ ਤੇ ਆਉਣਾ, ਜਿਨ੍ਹਾਂ ਨੂੰ ਲੋਕੇਸ਼ਨ ਦਾ ਨਹੀਂ ਪਤਾ ਤਾਂ ਆਪਾਂ ਦੱਸ ਦਈਏ ਵੀ ਆ ਮੁਕਤਸਰ, ਸ੍ਰੀ ਮੁਕਤਸਰ ਸਾਹਿਬ ਵਿਖੇ ਮੰਡੀ 'ਚ ਘੋੜਿਆਂ ਦੀ ਚੱਲੀ ਆ ਤੇ ਮੁਕਤਸਰ ਸਾਹਿਬ ਦੇ ਸ਼ਹਿਰ ਤੋਂ ਬਾਹਰ-ਬਾਹਰ ਆਈ ਚੱਲੀ, ਮੁਕਤਸਰ ਸਾਹਿਬ ਤੋਂ ਬਾਹਰ-ਬਾਹਰ ਮੰਡੀ ਮੰਡੀ ਲੱਗਦੀ ਹੈ ਜੀ। ਆ ਜਲਾਲਾਬਾਦ ਰੋਡ ਪੈ ਜਾਂਦਾ, ਲੰਬੀ ਤੋਂ ਪਹਿਲਾਂ ਆ ਜਾਂਦੀ, ਲੰਬੀ ਪਿੰਡ ਆ, ਲੰਬੀ ਢਾਬ ਕਹਿ ਦਿੰਦੇ ਉਹਨੂੰ, ਉਹ ਤੋਂ ਪਹਿਲਾਂ ਆ ਜਾਂਦਾ। ਤੇ ਰੱਸਿਆਂ ਰੁੱਸਿਆਂ ਵਾਲੇ ਮੂਹਰੇ ਤੁਹਾਨੂੰ ਦੁਕਾਨਾਂ ਮਿਲ ਜਾਣੀਆਂ। ਜਲਾਲਾਬਾਦ ਬਾਈਪਾਸ ਮੇਰੇ ਹਿਸਾਬ ਨਾਲ ਵੱਜਦਾ, ਉਹ ਰੋਡ ਆ ਜਾਂਦਾ, ਲੰਬੀ ਵਾਲਾ ਰੋਡ ਪੁੱਛ ਸਕਦੇ ਤੁਸੀਂ। ਮੁਕਤਸਰ ਤੋਂ ਬਾਹਰ-ਬਾਹਰ ਆ ਜਾਂਦੀ ਆ ਮੰਡੀ। ਤੇ ਆਹ ਸਾਰਾ ਏਰੀਆ ਜਿਹੜਾ ਮੰਡੀ ਦਾ, ਕਾਫੀ ਲੰਮੇ ਏਰੀਏ 'ਚ ਮੰਡੀ ਲੱਗਦੀ ਆ। ਆਪਣੀ ਏਸ਼ੀਆ ਦੀ ਸਾਰਿਆਂ ਤੋਂ ਵੱਡੀ ਮੰਡੀ ਮੰਨੀ ਜਾਂਦੀ ਤੇ ਪੰਜਾਬ ਦੀ ਵੀ ਸਾਰਿਆਂ ਤੋਂ ਵੱਡੀ ਮੰਡੀ ਹੈ ਹੀ ਆ ਤਕਰੀਬਨ। ਆਹ ਦੇਖੋ ਸਾਰੇ ਰੱਸਿਆਂ ਰੁੱਸਿਆਂ ਵਾਲੇ, ਆਹ ਏਰੀਆ ਇੱਥੇ ਮੰਡੀ ਦਾ ਸ਼ੁਰੂ ਹੋ ਜਾਂਦਾ ਜੀ। ਤੇ ਇੰਨਾ ਕੁ ਏਰੀਆ ਤੇ ਆਪਣੇ ਚੈਨਲ ਨਾਲ ਜੁੜੇ ਰਹੋ, ਹੋਰ ਤੁਹਾਨੂੰ ਮੰਡੀ ਦੀਆਂ ਜਿਹੜੀਆਂ ਵੀਡੀਓ ਆਪਣੇ ਚੈਨਲ ਉੱਤੇ ਮਿਲਦੀਆਂ ਰਹਿਣਗੀਆਂ। ਤੇ ਮਿਲਦੇ ਹਾਂ ਆਪਾਂ ਜਲਦ ਇੱਕ ਹੋਰ ਵੀਡੀਓ ਨਾਲ।